ਇਸ ਵਕਤ ਟਰੈਕਟਰ ਚਲਾਉਂਦੇ ਹੋਏ ਜਿਹੜੀ ਆਂਟੀ ਜੀ ਨੂੰ ਤੁਸੀਂ ਦੇਖ ਰਹੇ ਹੋ, ਉਹ ਆਪਣੇ ਹਸਬੈਂਡ ਦੇ ਨਾਲ ਪਾਕਿਸਤਾਨ ਤੋਂ ਆਏ ਹੋਏ ਆ ਆਪਣਾ ਜੱਦੀ ਘਰ ਦੇਖਣ ਲਈ। ਅਸਲ ਦੇ ਵਿੱਚ ਇਹ ਜਿਹੜੇ ਬਜ਼ੁਰਗ ਆਂਟੀ ਤੇ ਅੰਕਲ ਜੀ ਤੁਸੀਂ ਦੇਖ ਰਹੇ ਹੋ ਨਾ, ਇਹ ਪਾਕਿਸਤਾਨ ਦੇ ਰਹਿਣ ਵਾਲੇ ਸੀਗੇ। ਉਸ ਤੋਂ ਬਾਅਦ ਇਹ ਨਿਊਜ਼ੀਲੈਂਡ ਸ਼ਿਫਟ ਹੋ ਗਏ ਸੀਗੇ ਤੇ ਨਿਊਜ਼ੀਲੈਂਡ ਦੇ ਵਿੱਚ ਗੈਰੀ ਆਪਣਾ ਦੋਸਤ ਇਹਨਾਂ ਦੇ ਕੋਲੇ ਕੰਮ ਕਰਦਾ ਸੀਗਾ ਤੇ ਗੈਰੀ ਉਹ ਇਸ ਵਕਤ ਆਇਆ ਹੋਇਆ ਸੀਗਾ ਇੰਡੀਆ ਤੇ ਮਗਰ ਹੀ ਇਹ ਵੀ ਆ ਗਏ ਵੀਜ਼ਾ ਲਵਾ ਕੇ। ਕਹਿੰਦੇ ਨਾਲੇ ਤਾਂ ਅਸੀਂ punjab ਦੇਖਣਾ, ਤੁਹਾਡਾ ਪਿੰਡ ਦੇਖਣਾ ਤੇ ਨਾਲ ਹੀ ਅਸੀਂ ਕਹਿੰਦੇ ਪਟਿਆਲੇ ਸ਼ਹਿਰ ਦੇ ਵਿੱਚ ਆਪਣਾ ਜੱਦੀ ਘਰ ਦੇਖਣਾ। ਸੋ ਇਹਨਾਂ ਦੇ ਅੰਕਲ ਆਂਟੀ ਹੋਰਾਂ ਦੇ ਬਜ਼ੁਰਗ ਕਿਸੇ ਵੇਲੇ ਪਟਿਆਲੇ ਸ਼ਹਿਰ ਦੇ ਵਿੱਚ ਰਹਿੰਦੇ ਰਹੇ ਆ ਆਜ਼ਾਦੀ ਤੋਂ ਪਹਿਲਾਂ। ਆਜ਼ਾਦੀ ਤੋਂ ਪਹਿਲਾਂ ਇਹਨਾਂ ਦਾ ਪਟਿਆਲੇ ਸ਼ਹਿਰ ਦੇ ਵਿੱਚ ਘਰ ਹੁੰਦਾ ਸੀਗਾ, ਕਿਉਂਕਿ ਜਿਹਦਾ ਹੱਲਾ ਗੁੱਲਾ ਹੋਇਆ ਸੀ 47 ਵੇਲੇ ਪਾਰਟੀਸ਼ਨ ਹੋਇਆ ਸੀ, ਤਾਂ ਉਸ ਦਾ ਜਿਹੜਾ ਸਭ ਤੋਂ ਵੱਧ ਪ੍ਰਭਾਵ ਪਿਆ ਸੀ ਉਹ ਪਟਿਆਲਾ ਏਰੀਆ 'ਤੇ ਪਿਆ ਸੀਗਾ। ਸੋ ਇਹਨਾਂ ਦੇ ਪੁਰਖਿਆਂ ਦਾ ਪਟਿਆਲਾ ਦੇ ਵਿੱਚ ਘਰ ਸੀਗਾ। ਇਹ ਘਰ ਲੱਭਣ ਗਏ, ਆਖਿਰ ਘਰ ਤਾਂ ਨਹੀਂ ਮਿਲਿਆ, ਪਰ ਇਹਨਾਂ ਨੂੰ ਇੱਕ ਉਹ ਜਗ੍ਹਾ ਜ਼ਰੂਰ ਮਿਲ ਗਈ, ਉਹ ਗਲੀ ਜ਼ਰੂਰ ਮਿਲ ਗਈ ਜਿੱਥੇ ਇਹਨਾਂ ਦਾ ਘਰ ਹੁੰਦਾ ਸੀਗਾ। ਚਾਰ ਪੰਜ ਮਕਾਨ ਇਹਨਾਂ ਨੂੰ ਲੱਗੇ ਕਿ ਸ਼ਾਇਦ ਇੱਥੇ ਸਾਡਾ ਘਰ ਹੋਵੇ, ਇੱਥੇ ਘਰ ਹੋਵੇ, ਪਰ ਪੱਕਾ ਨਹੀਂ ਪਤਾ ਲੱਗ ਸਕਿਆ। ਪਰ ਉਹ ਗਲੀ ਜ਼ਰੂਰ ਇਹ ਦੇਖ ਕੇ ਮੁੜ ਆਏ, ਕਿਉਂਕਿ ਇੱਕ ਇਹਨਾਂ ਨੇ ਅੰਦਾਜ਼ਾ ਜਿਹਾ ਲੈਣਾ ਸੀਗਾ ਕਿ ਸ਼ਾਇਦ ਇੱਥੇ ਕਿਤੇ ਸਾਡੇ ਪੁਰਖੇ ਰਹਿੰਦੇ ਰਹੇ ਹੋਣਗੇ, ਸ਼ਾਇਦ ਇਸ ਮਿੱਟੀ ਨਾਲ ਕਦੇ ਸਾਡਾ ਨਾਤਾ ਰਿਹਾ ਹੋਊਗਾ। ਉਸ ਤੋਂ ਬਾਅਦ ਇਹ ਆ ਗਏ ਕਹਿੰਦੇ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਜਿਹੜਾ ਕਿ ਗੈਰੀ ਦਾ ਅਤੇ ਅਮਨ ਦਾ ਪਿੰਡ ਹੈ। ਇੱਥੇ ਆ ਕੇ ਇਹਨਾਂ ਨੇ ਪਿੰਡ ਦੇਖਿਆ, ਪਿੰਡ ਦੇ ਵਿੱਚ ਆ ਕੇ ਟਰੈਕਟਰ ਚਲਾਇਆ ਆਂਟੀ ਨੇ, ਇੱਥੇ ਮੂਲੀਆਂ ਪੱਟੀਆਂ, ਸ਼ਲਗਮ ਪੱਟੇ ਅਤੇ ਖਾਤਰਦਾਰੀ ਇਹਨਾਂ ਦੀ ਜਿੰਨੀ ਕੀਤੀ ਗਈ ਗੈਰੀ ਵਰਗਿਆਂ ਵੱਲੋਂ ਕੀਤੀ ਗਈ। ਸਾਨੂੰ ਵੀ ਇਹ ਕਹਿੰਦੇ ਵੀ ਅਮਰੂਦ ਚਾਹੀਦੇ ਆ ਅਤੇ ਮੈਂ ਇੱਥੇ ਜਾਂਦਾ ਹੋਇਆ ਨਥਾਣਿਓ ਇਹਨਾਂ ਵਾਸਤੇ ਅਮਰੂਦ ਲੈ ਕੇ ਗਿਆ। ਅਮਰੂਦ ਇਹਨਾਂ ਨੇ ਚੀਰ ਕੇ ਖਾਧੇ, ਮੂਲੀਆਂ ਚੀਰ ਕੇ ਖਾਧੀਆਂ। ਕਹਿੰਦੇ ਵੀ ਸਾਨੂੰ ਦੇਸੀ ਚੀਜ਼ਾਂ ਖਾਣੀਆਂ, ਵੀ ਕੀਵੀ ਕੂਵੀ ਤਾਂ ਅਸੀਂ ਬਹੁਤ ਖਾ ਲਈ ਹੈ। ਸੋ ਇਹਨਾਂ ਨੇ ਸਾਰਾ ਆਨੰਦ ਲਿਆ ਇੱਥੇ punjab ਦੇ ਵਿੱਚ, ਚੰਡੀਗੜ੍ਹ ਘੁੰਮਿਆ, ਪਟਿਆਲਾ ਘੁੰਮਿਆ, ਬਠਿੰਡਾ ਘੁੰਮਿਆ, ਅੰਮ੍ਰਿਤਸਰ ਘੁੰਮਿਆ ਅਤੇ ਬਾਕੀ ਵੀ ਦੇਸ਼ ਦੇ ਵਿੱਚ ਰਾਜਸਥਾਨ ਘੁੰਮ ਕੇ ਗਏ ਆ, ਦਿੱਲੀ, ਕੇਰਲਾ ਸਾਰਾ ਘੁੰਮ ਕੇ ਗਏ ਆ। ਸੋ ਇਹ ਲਹਿੰਦੇ punjab ਤੋਂ ਆਏ ਸੀਗੇ, ਸਾਡੇ ਗੈਸਟ ਸੀਗੇ। ਸੋ ਜਿੰਨੀ ਵੀ ਖਾਤਰਦਾਰੀ ਕੀਤੀ ਜਾ ਸਕੀ ਖਾਤਰਦਾਰੀ ਕੀਤੀ। ਅਤੇ ਇਹ ਹੈ ਜੀ ਚੜ੍ਹਦੇ punjab ਵਾਲਿਆਂ ਦਾ ਅਤੇ ਲਹਿੰਦੇ punjab ਵਾਲਿਆਂ ਦਾ ਪਿਆਰ, ਕਿਉਂਕਿ ਆਪਸ ਦੇ ਵਿੱਚ ਕੋਈ ਫਰਕ ਹੀ ਨਹੀਂ, ਅਸਲ ਦੇ ਵਿੱਚ ਲਕੀਰਾਂ ਹੀ ਖਿੱਚੀਆਂ ਹੋਈਆਂ। ਆਪਸ ਦੇ ਵਿੱਚ ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਹੈ ਕਿ ਗੱਲ ਹੀ ਛੱਡ ਦਿਓ। ਇਹ ਲੋਕ ਇੰਨਾ ਕੁ ਇੱਕ ਦੂਜੇ ਨੂੰ ਪਸੰਦ ਕਰਦੇ ਆ ਕਿ ਮੈਂ ਕਹਿੰਦਾ ਵੀ ਇਹ ਨਿਊਜ਼ੀਲੈਂਡ ਦੇ ਵਿੱਚ ਜਦੋਂ ਰਹਿੰਦੇ ਆ ਨਾ, ਤਾਂ ਇੱਕ ਦੂਜੇ ਦੇ ਨਾਲ ਜਮਾਂ ਮਿਲ ਕੇ ਜਮਾਂ ਇਕੱਠੇ ਰਹਿੰਦੇ ਆ। ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਚੰਗੀਆਂ ਵੀਡੀਓ ਬਣਾਉਂਦੇ ਹਾਂ ਤਾਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ।